ਸਾਸ਼ੀ ਕਾਲ ਜੀ ਸਾਰਿਆਂ ਨੂੰ ਮੇਰਾ ਨਾਮ ਗੀਤਾ ਗਿੱਲ ਹੈ ਔਰ ਮੈਨੂੰ ਪੰਜਾਬ ਸਰਕਾਰ ਵੱਲੋਂ ਨਵੀਂ ਜ਼ਿੰਮੇਵਾਰੀ ਦਿੱਤੀ ਗਈ ਹੈ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਵਾਈਸ ਚੇਅਰਪਰਸਨ ਔਰ ਮੈਂ ਪੰਜਾਬ ਸਰਕਾਰ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੀ ਨਾ ਔਰ ਨਾਲ ਦੇ ਨਾਲ ਆਪਣੇ ਪੰਜਾਬ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਮੇਰੇ ਉੱਤੇ ਇਨਾ ਵਿਸ਼ਵਾਸ ਮੇਰੇ ਤੇ ਭਰੋਸਾ ਜਤਾਇਆ ਸੋ ਮੈਂ ਵਿਸ਼ਵਾਸ ਦਿਵਾਉਂਦੀ ਆ ਕਿ ਜਿਹੜਾ ਵਿਸ਼ਵਾਸ ਜਿਹੜਾ ਭਰੋਸਾ ਮੇਰੇ ਉੱਤੇ ਦਿਖਾਇਆ ਹੈ ਮੈਂ ਉਸ ਤੇ ਖਰੀ ਉਤਰਾਂਗੀ ਔਰ ਰਾਤ ਦਿਨ ਆਪਣੇ ਕਮਿਸ਼ਨ ਦੇ ਲਈ ਮਿਹਨਤ ਕਰਕੇ ਕੰਮ ਕਰਾਂਗੀ ਔਰ ਮਹਿਲਾਵਾਂ ਦੇ ਜਿੰਨੇ ਵੀ ਹੱਕ ਨੇ ਅਸੀਂ ਉਹਨਾਂ ਨੂੰ ਦਵਾਨ ਵਿੱਚ ਪੂਰਾ ਸਹਿਯੋਗ ਕਰਾਂਗੇ ਔਰ ਜਿੰਨੇ ਵੀ ਮਹਿਲਾਵਾਂ ਹੈ ਘਰੇਲੂ ਹਿੰਸਾ ਦਾ ਸ਼ਿਕਾਰ ਹੁੰਦੇ ਆ ਜਾਂ ਦੱਬੀਆਂ ਕੁਚੀਆ ਜਾਂਦੀਆਂ ਆ ਉਹਨਾਂ ਦੇ ਲਈ ਖੜਾਂ ਹਾਂ ਲੱਗਦਾ ਆ ਬਹੁਤ ਸਾਰੀਆਂ ਮਹਿਲਾਵਾਂ ਜਿਹੜੀ ਆਵਾਜ਼ ਨਾਲ ਮੈਨ ਕਰਕੇ ਆਵਾਜ਼ ਨਾਲ ਸਿੱਧੇ ਜਾਣ ਕਰਕੇ ਉਹਦੇ ਮੁਸਕ ਸਮੋਹ ਅਗਿਤਾ ਗਲਤੀ ਹੋ ਤਾਂ 180 ਦੇ ਸਿਰਕੇ ਨਾਲ ਤੱਕ ਸੰਪਰਕ ਕੀਤਾ ਜਾਵੇ ਤੇ ਕੀ ਵਿੜਾਵਾ ਨਾਲ ਮਦਦ ਬਿਲਕੁਲ ਕਿਤੇ ਨਾ ਕਿਤੇ ਸਾਡੇ ਪੰਜਾਬ ਵਿੱਚ ਅੱਜ ਵੀ ਜੇ ਅਸੀਂ ਦਿਹਾਤੀ ਏਰੀਆਸ 'ਤੇ ਨਿਗਾਹ ਮਾਰੀਏ ਤਾਂ ਬਹੁਤ ਸਾਰੀਆਂ ਮਹਿਲਾਵਾਂ ਐ ਪੜ੍ਹ ਲਿਖ ਕੇ ਵੀ ਦਬਾਈਆਂ ਜਾਂਦੀਆਂ ਐ ਪੜ ਲਿਖ ਕੇ ਵੀ ਕੁਛ ਲਾਈਆਂ ਜਾਂਦੀਆਂ ਵਾ ਕਿਤੇ ਨਾ ਕਿਤੇ ਉਹਨਾਂ ਦੀ ਆਵਾਜ਼ ਨੂੰ ਜਿਹੜਾ ਹੈ ਦਬਾਇਆ ਜਾਂਦਾ ਹੈ ਔਰ ਮੇਰੀ 100% ਇਹੋ ਕੋਸ਼ਿਸ਼ ਰਹੇ ਕਿ ਅਸੀਂ ਉਹਨਾਂ ਮਹਿਲਾਵਾਂ ਤੱਕ ਵੀ ਪਹੁੰਚੀਏ ਔਰ ਜੋ ਵੀ ਉਹਨਾਂ ਦੇ ਮੁੱਦੇ ਨੇ ਕਾਨੂੰਨ ਦੇ ਮੁਤਾਬਕ ਜੋ ਉਹਨਾਂ ਦਾ ਹੱਲ ਹੋਵੇਗਾ ਅਸੀਂ ਉਹਨਾਂ ਦੇ ਬਣਦੀ ਮਦਦ ਕਾਨੂੰਨ ਮੁਤਾਬਕ ਚੜੀਆ ਪੂਰੀ ਕਰਾਂਗੇ ਇਹਨਾਂ ਸੰਗਠਨ ਕੀਤਾ ਰੱਬੇ ਤੋਂ ਹਾਰਿਸ਼ ਅ ਉਹ ਕੰਮ ਨੇ ਨਾ ਤੇ ਮਿਹਨਤ ਕੀਤੀ ਤਾਂ ਇਹਨਾਂ ਕੰਮ ਕਰ ਪਾਇਆ। ਹ ਬਿਲਕੁਲ ਦੱਸਣਾ ਚਾਹਾਂਗੀ ਕਿ ਸੰਘਰਸ਼ਤਾ ਇੱਕ ਜ਼ਿੰਦਗੀ ਦਾ ਹਿੱਸਾ ਹੁੰਦਾ ਹੈ। ਔਰ ਇੱਕ ਦਿਹਾਤੀ ਏਰੀਏ ਤੋਂ ਆਉਣਾ, ਬਾਰਡਰ ਰੀਜਨ ਤੋਂ ਆਉਣਾ ਜਿੱਥੋਂ ਜਿੱਥੇ ਮਹਿਲਾਵਾਂ ਨੂੰ ਜਾਂ ਧੀਆ ਨੂੰ ਇੰਨੇ ਖੁੱਲ੍ਹ ਕੇ ਬਾਹਰ ਜਾਣ ਦੀ ਵੀ ਇਜਾਜ਼ਤ ਨਹੀਂ ਹੁੰਦੀ। ਤਾਂ ਮੈਨੂੰ ਬਹੁਤ ਸਾਰਾ ਪਿਆਰ, ਸਪੋਰਟ ਮਿਲਿਆ ਹੈ, ਫੈਮਿਲੀ ਸਪੋਰਟ, ਮੀਡੀਆ ਆਪਣੇ ਲੀਡਰਸ ਦਾ। ਸਹਿਯੋਗ ਮਿਲਿਆ ਵਾ ਤੇ ਜਿਹੜਾ ਆ ਸੰਘਰਸ਼ ਦੇ ਨਾਲ ਨਾਲ ਜਿਹੜਾ ਆ ਆਪਣੀ ਮਿਹਨਤ ਜਾਰੀ ਰੱਖੀ ਐ ਤੇ ਕਿਤੇ ਨਾ ਕਿਤੇ ਮੈਂ ਇਹੀ ਸੋਚਦੀ ਆ ਕਿ ਅਗਰ ਅਹੀ ਇਮਾਨਦਾਰ ਰਹਿਨੇ ਆ ਵਫਾਦਾਰੀ ਨਾਲ ਰਹਿਨੇ ਆ ਤੇ ਕਿਤੇ ਨਾ ਕਿਤੇ ਮਿਹਨਤ ਦਾ ਜਿਹੜਾ ਉਹ ਮੁੱਲ ਹਮੇਸ਼ਾ